ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਇਧਰ ਕਰੋ ਚੈੱਕ ਮਿੱਤਰੋ, ਕੱਲ੍ਹ ਵਾਲੇ ਵਲੌਗ 'ਚ ਮੈਂ ਤੁਹਾਨੂੰ ਦੱਸਿਆ ਸੀ ਵੀ you pipe ਲਿਆਂਦੀ ਪਈ ਹੈ ਤੇ ਉਹ ਲਾਉਣੀ ਹੈ ਇਹਦੇ, ਠੀਕ ਹੈ ਜੀ। ਅੱਜ you pipe the fitting ਕਰਾਂਗੇ ਤੇ ਸਾਰਿਆਂ ਨੂੰ ਪਹਿਲਾਂ ਤਾਂ ਯਾਰ ਇਹਦਾ ਆਹ ਮਿਊਜ਼ਿਕ ਸਿਸਟਮ ਦਾ ਮੈਂ ਲਾ ਦਿੰਦਾ ਗਾ, ਲੱਤਾਂ ਲੁੱਤਾਂ ਜਿਹੀਆਂ ਲੈ ਜਾਣਗੀਆਂ, ਠੀਕ ਹੈ। ਤੇ ਫਿਰ ਜਾ ਕੇ ਇਹਦੇ ਲਾਉਣੇ ਆ, you pipe ਲੈ ਕੇ ਜਾਂਦੇ ਆ ਇਹਨੂੰ। ਕਰੋ ਚੈੱਕ। ਬਾਕੀ ਯਾਰ ਧੋਤਾ ਮੈਂ ਹਜੇ ਵੀ ਨਹੀਂ ਇਹਨੂੰ, ਉਹੀ ਹਾਲ ਆ ਹਜੇ। ਕਿਰਾ ਮਿੱਤਰੋ ਕੱਲੀ you pipe ਲਿਆਉਣੀ ਆ ਖੜੀ ਕਰਕੇ, ਮਿਊਜ਼ਿਕ ਸਿਸਟਮ ਕਿਰਾ ਲਾ ਦੇਣਾ ਇਹਨੂੰ, ਬਿਨਾਂ ਮਿਊਜ਼ਿਕ ਸਿਸਟਮ ਤੋਂ ਰੱਖਾਂਗੇ ਕਿਰਾ, ਕੱਲੀ you pipe ਤੇ। ਤੇ ਲੈ ਵੀ ਮਿੱਤਰਾ ਕਹਿੰਦਾ ਕਰਤਾ ਹੈ ਕੋਨਾ ਕਰਤਾ ਫੋੜ ਨੂੰ, ਕਰੋ ਚੈੱਕ, ਖੋਲਤੀ ਉਹ। ਇਹ ਤਾਂ ਮੈਂ ਮਗਰੋਂ ਦਿਖਾਉਣਾ ਯਾਰ, ਇੱਕ ਕੰਮ ਗਲਤ ਹੋ ਗਿਆ ਹੁਣ, ਆਹ ਬੰਦ ਕਰਨੇ ਪੈਣਗੇ। ਆਹ ਦੇਖੋ ਨਟ ਜੀ, ਜੇ ਇੱਥੇ ਨਟ ਲੱਗੇ ਸੀਗੇ ਉਹਦੇ ਲੱਤਾਂ ਦੇ, ਬੈਲਟ ਨਾਲ ਹੀ ਕੱਢਤੇ ਸੀਗੇ ਯਾਰ ਉਹ। ਤੇ ਦਿਖਾਉਣਾ ਤੁਹਾਨੂੰ ਮੈਂ ਪੇਟੀ ਆਪਣੀ, ਇੱਧਰ ਦੇਖੋ। ਕੱਲ੍ਹ ਇੱਕ ਹੋਰ ਕੰਮ ਭੈੜਾ ਹੋ ਗਿਆ ਸੀ, ਝੰਡਾ ਉੱਡ ਗਿਆ ਸੀਗਾ ਮਗਰ, ਇਹ ਵੀ ਨਵਾਂ ਲਾ ਕੇ ਲਾਉਣਾ ਪਊ ਹੁਣ। ਕੋਈ ਚੱਕਰ ਨਹੀਂ ਮਿੱਤਰੋ, ਇਹਨੂੰ ਲੈ ਕੇ ਚੱਲਦੇ ਆ। ਲੈ ਵੀ ਮਿੱਤਰਾ ਕਹਿੰਦੇ ਆ ਗਏ, ਪਹਿਲਾਂ ਤਾਂ ਇੱਧਰ ਦੇ ਦਰਸ਼ਨ ਕਰੋ। ਹਾਂ ਬਈ ਮਹਿਤਾਬ, ਕਿਵੇਂ ਆ ਓਏ? ਹਾਂ ਟਰੈਕਟਰ ਤੇ ਬਹਿਣਾ ਹੈ ਓਏ? ਟਰੈਕਟਰ ਤੇ ਬਹਿਣਾ ਦੱਸ ਦੇ। ਤਰੋ ਕਰੋ ਚੈੱਕ, ਇੱਧਰ ਖੜਾ ਤੇ ਇੱਧਰ ਆਪਣਾ ਫੋੜ ਆ ਯੂ ਇਹਦੇ ਉਹੀ ਧਰੀ ਆ ਕਿਰਾਂ ਦਾ ਨਟ ਨੁਟ ਲਾਉਣੇ ਆ। ਤੇ ਯੂ ਦੇਖੋ ਤੁਸੀਂ ਕਿਰਾਂ, ਕਰੋ ਚੈੱਕ, ਘੈਂਟ ਲੱਗਦੀ ਆ ਯਾਰ ਹਨਾ। ਹਜੇ ਜਦੋਂ ਉੱਤੇ ਡਿੱਕ ਲੱਗ ਗਿਆ ਉਦੋਂ ਇੱਧਰ ਵੀ ਵਧੀਆ ਲੱਗਣ ਲੱਗ ਜੂਗੀ, ਇੱਧਰੋਂ ਤਾਂ ਦਿਖਦਾ ਹੀ ਨਹੀਂ ਕੁਛ।
ਹਟਦਾ ਨਹੀਂ ਤੂੰ ਓਏ ਬਾਬੂ।
ਕਰੋ ਚੈੱਕ ਮਿੱਤਰੋ, ਕੀ ਹੁੰਦਾ ਇਹ ਤੈਨੂੰ। ਤੇ ਲੋ ਵੀ ਮਿੱਤਰੋ, ਇਹਦੇ ਚੱਲਦੇ ਆਂ ਗਿੱਦੜੇ ਜਾ ਕੇ ਹੁਣ ਇਹਦੀਆਂ ਪੱਤੀਆਂ ਬਣਵਾ ਕੇ ਲਿਆਉਣੇ ਆ, ਠੀਕ ਹੈ ਜੀ। ਹਾਂ ਦੁਬਾਰੇ ਕਰ, ਬਣੀ ਨਹੀਂ ਗੱਲ, ਅੱਗਾ ਚਕਾ। ਚਲੋ ਮਿੱਤਰੋ ਚੱਲਦੇ ਆ ਫਿਰ।
ਹੈ ਤੂੰ ਆਦਾ ਸੀ 4 ਇੰਚ ਦੀ ਟਿਊਬ ਆ।
ਤੇ ਮਿੱਤਰੋ ਲਓ ਵੀ ਕਹਿੰਦੇ ਆ ਦੋ ਬਣਾ ਲਏ ਕਲੰਪ ਤੇ ਮਗਰਾੜਾਂ 'ਚ ਲੱਗ ਜਾਣਗੇ ਉੱਤੇ, ਤੇ ਆਹ ਦੋ ਪੱਤੀਆਂ ਦੇ ਸੱਲ ਕਢਾ ਲੈਂਦੇ, ਥੱਲੇ ਲਾ ਦਾਂਗੇ। ਆਹ ਮੈਂ ਤੁਹਾਨੂੰ ਦਿਖਾਉਣਾ ਕਿਵੇਂ ਲਾਉਣੇ ਆ। ਐਂ ਲੱਗ ਜਾਣਗੇ ਮਿੱਤਰੋ, ਇਹ ਮਗਰਾੜਾਂ ਨਾਲ ਜਕੜ ਕਰ ਲੈਣਗੇ ਇਹਨੂੰ, ਮਗਰਾੜ ਫੜ ਲੈਣਗੇ ਤੇ ਪੱਕਾ ਕੰਮ ਹੋ ਜੂ ਹਨਾ। ਆਹ ਪੱਤੀਆਂ ਥੱਲੇ ਲੱਗਣਗੀਆਂ, ਪੂਰੀਆਂ ਹੈਵੀ ਇਹ ਵੀ। ਤੇ ਲਾਉਣੇ ਆ ਕਿਰਾਂ, ਕਰਦੇ ਆ ਪੱਕਾ ਕੰਮ ਇਹਦਾ। ਤੇ ਮਿੱਤਰੋ ਕਹਿੰਦੇ ਲਾਤੀ ਹੈ ਯੂ, ਕਰਤਾ ਪੱਕਾ ਕੰਮ। ਤੇ ਇਹਦਾ ਯਾਰ ਮੈਂ ਸਿਸਟਮ ਤੁਹਾਨੂੰ ਪਤਾ ਯਾਰ ਲਾ ਹੁੰਦਾ ਸੀਗਾ ਘਰੇ, ਬਾਅਦ ਚ ਲਾਵਾਂਗੇ ਇੱਥੇ ਪੱਤੀਆਂ ਬਣਵਾ ਕੇ। ਤੇ ਇੱਥੋਂ ਤੱਕ ਆ ਜਾਊਗਾ ਹਨਾ, ਉਹ ਇੰਨਾ ਕੁ ਆ ਜਾਊਗਾ। ਤੇ ਘਰਾਂ ਤਾਂ ਛੋਟਾ ਹੀ ਲਾਉਣਾ ਆਪਾਂ, ਬਾਅਦ ਚ ਦੇਖਾਂਗੇ। ਇੱਧਰੋਂ ਮਿੱਤਰੋ ਇਹਦਾ ਕੱਸ ਤੇ ਨਟ ਨੂਟ ਤੇ ਆ ਤਾਰਾਂ ਡੇਕ ਵਾਲੀਆਂ ਜਾ ਕੇ ਕਰਦੇ ਆ ਸੈਟਿੰਗ ਇਹਦੀ। ਕੀ ਕਰਦਾ ਇਹਦਾ ਵੀ ਯਾਰ ਆ ਪੱਖਾ ਜਿਹਾ ਕਰਨ ਵਾਲਾ ਸੈੱਟ ਕੰਮ ਦਾ ਜੋ ਬੇਸ ਵੀ ਵੱਜਦੀ ਆ।
ਉਹ ਵਿੰਗਾ ਕਰਤਾ ਉਦੋਂ ਕਰਾਹਾ ਵੱਜਿਆ ਉਹਦੇ।
ਹਾਂ ਤੇ ਫਿਰ ਧਿਆਨ ਰੱਖਣਾ ਸੀ।
ਮੈਂ ਤਾਂ ਨਹੀਂ ਸੀ, ਮੈਂ ਕਿਹੜਾ ਸੀਗਾ।
ਤੇ ਮਿੱਤਰੋ ਹਜੇ ਤਾਂ ਕਹਿੰਦੇ ਕੱਲੀ ਖੜੀ ਕੀਤੀ ਆ ਯੂ ਹੈ, ਹਜੇ ਕੰਮ ਤਾਂ ਹਜੇ ਰਹਿੰਦਾ, ਤੇ ਉਹ ਵੀ ਪੱਕੀ ਕਰਨ ਵਾਲੀ ਆ, ਉਹ ਵੀ ਖੜੀ ਕੀਤੀ ਆ। ਕਿਨਾਂ ਤੋਂ ਬਾਅਦ ਲਾ ਕੇ ਤੇ ਪਿੰਡ ਲੈ ਕੇ ਚੱਲਦੇ ਆ ਇਹਨੂੰ, ਉੱਥੇ ਜਾ ਕੇ ਮਿਸਤਰੀ ਕੋਲੇ ਲੈ ਕੇ ਜਾਵਾਂਗੇ। ਹਲੇ ਕਲੰਪ ਕਲੰਪ ਲੱਗਣ ਵਾਲੇ ਰਹਿੰਦੇ ਆ, ਮਗਰਾੜਾਂ ਤੇ ਕਲੰਪ ਲਾਉਣੇ ਆ ਤੇ ਡਿੱਕ ਵਾਲੀਆਂ ਪੱਤੀਆਂ ਲਵਾਉਣੀਆਂ, ਕੰਮ ਇਹਦਾ ਵਾਹਵਾ ਹਜੇ। ਤੇ ਹੁਣ ਕਰਾਂਗੇ। ਤੇ ਵਲੌਗ ਵਧੀਆ ਲੱਗਿਆ ਹੋਇਆ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਚੱਲਦੇ ਆ ਹੁਣ ਕਿਹੜਾ ਘਰੇ। ਲੋ ਜੀ ਕਹਿੰਦੇ ਮਿੱਤਰੋ ਆ ਗਏ ਘਰੇ ਹੈ, ਤੇ ਕਰੋ ਚੈੱਕ, ਘੈਂਟ ਲੱਗਦਾ ਯਾਰ ਹਨਾ। ਤੇ ਉੱਤੇ ਰੰਗ ਜਿਹਾ ਮਾਰ ਦਾਂਗੇ, ਉਹ ਜੀ ਹੁਣ ਲੱਗ ਜੂਗੀ ਸਹੀ, ਸਹੀ ਲੱਗਣ ਲੱਗ ਜੂਗੀ। ਤੇ ਨਾਲੇ ਲਾਉਣੇ ਆ ਇਹਦੇ ਕਲੰਪ, ਬਾਅਦ ਚ ਲਾਵਾਂਗੇ। ਫਿਰ ਹਾਲ ਇਹਨੂੰ ਇੱਥੇ ਹੀ ਬੰਦ ਕਰਦੇ ਆ ਕੰਮ ਇਹਦਾ, ਤੇ ਕਿਉਂਕਿ ਯਾਰ ਕੰਮ ਜਿਹਾ ਸੀਗਾ ਹੋਰ ਵੀ, ਤੇ ਤਾਂ ਕਰਕੇ ਇਹਨੂੰ ਕਿਰਾਂ ਇੱਥੇ ਹੀ ਛੱਡਣਾ ਪੈਣਾ ਆ। ਤੇ ਇਹਨੂੰ ਯਾਰ ਕਿਰਾਂ ਖੋਲ੍ਹਣਾ ਆ ਮਾੜਾ ਜਿਹਾ, ਸ਼ੋ ਸ਼ੂ ਚੱਕ ਕੇ ਇਹਦਾ ਰੇਡੀਏਟਰ ਦੇਖਣਾ ਮਾੜਾ ਜਿਹਾ, ਪਾਣੀ ਜਿਹਾ ਡੋਲਦਾ ਸੀਗਾ ਤੇ ਉਹ ਵੀ ਦੇਖਾਂਗੇ। ਤੇ ਮਿੱਤਰੋ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਕਿਸੇ ਨਵੇਂ ਵਲੌਗ ਦੇ ਵਿੱਚ।